ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number 1 Rosai ਤੇ ਅੱਜ ਆਪਾਂ ਬਣਾਵਾਂਗੇ ਚਿੱਲੀ ਗੋਭੀ, ਤੇ ਜਿਹੜੀ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਤੇ ਰੈਸਟੋਰੈਂਟ ਸਟਾਈਲ ਬਣਾਵਾਂਗੇ। ਤੇ ਇੱਕ ਵਾਰੀ ਇਸ ਤਰ੍ਹਾਂ ਦੀ ਜਿਹੜੀ ਰੈਸਪੀ ਹੈ ਘਰ ਦੇ ਵਿੱਚ ਤੁਸੀਂ ਵੀ ਬਣਾ ਕੇ ਟਰਾਈ ਕਰਨੀ, ਬਹੁਤ ਜ਼ਿਆਦਾ ਵਧੀਆ ਲੱਗਦੀ ਹੈਗੀ ਤੇ ਬਹੁਤ ਹੀ ਜ਼ਿਆਦਾ ਈਜੀ ਤੇ ਸੌਖੇ ਤਰੀਕੇ ਨਾਲ ਜਿਹੜੀ ਬਣ ਕੇ ਇਹ ਤਿਆਰ ਹੋ ਜਾਂਦੀ ਹੈ। ਬਹੁਤ ਜ਼ਿਆਦਾ ਟੇਸਟੀ ਬਣਦੀ ਹੈਗੀ, ਰੈਸਟੋਰੈਂਟ ਦੇ ਨਾਲੋਂ ਵੀ ਮਤਲਬ ਕਿ ਜਿਹੜਾ ਇਹਦਾ ਟੇਸਟ ਹੈ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ, ਕਿਉਂਕਿ ਆਪਾਂ ਸਾਫ਼ ਸੁਥਰੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ, ਕੋਈ ਕੈਮੀਕਲ ਵਾਲੀ ਚੀਜ਼ ਨਹੀਂ ਪਾਉਂਦੇ ਹੈਗੇ। ਤੇ ਚਲੋ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਥੇ ਫਰੈਸ਼ ਗੋਭੀ ਲੈ ਲਈ ਹੈਗੀ, ਦੋ ਤਿੰਨ ਫੁੱਲ ਲੈ ਲਏ ਹੈਗੇ ਆਪਾਂ ਘਰੋਂ ਹੀ ਮਤਲਬ ਕਿ ਲੈ ਲਈ ਇਹ ਗੋਭੀ, ਆਪਾਂ ਬੀਜੀ ਹੋਈ ਸੀਗੀ। ਤੇ ਇਹਨੂੰ ਆਪਾਂ ਕੇਰਾਂ ਇਹਨੂੰ ਸਾਫ਼ ਪਾਣੀ ਦੇ ਵਿੱਚ ਧੋ ਲਿਆ ਆਪਾਂ ਚੰਗੀ ਤਰ੍ਹਾਂ। ਉਸ ਤੋਂ ਬਾਅਦ ਆਪਾਂ ਇਹਦੇ ਜਿਹੜੇ ਫੁੱਲ ਹੈਗੇ ਇਸ ਤਰ੍ਹਾਂ ਇਹ ਅਲੱਗ ਕਰ ਲਵਾਂਗੇ ਤੇ ਇਹਨਾਂ ਨੂੰ ਵੀ ਆਪਾਂ ਗਰਮ ਪਾਣੀ ਦੇ ਵਿੱਚ ਥੋੜ੍ਹੀ ਦੇਰ ਵਾਸਤੇ ਰੱਖਾਂਗੇ। ਨਾਲ ਤਾਂ ਜਿਹੜੀ ਇਹ ਗੋਭੀ ਹੈਗੀ ਨਰਮ ਹੋ ਜੂਗੀ ਤੇ ਨਾਲੇ ਜਿਹੜਾ ਇਹਦੇ ਵਿੱਚ ਕੋਈ ਮਾੜਾ ਮੋਟਾ ਹੋਰ ਕੀੜਾ ਹੋਇਆ ਉਹ ਨਿਕਲ ਜੂਗਾ। ਵੈਸੇ ਤਾਂ ਇਹ ਬਿਲਕੁਲ ਸਾਫ਼ ਸੁਥਰੀ ਗੋਭੀ ਹੈ, ਪਰ ਫਿਰ ਵੀ ਕਈ ਵਾਰ ਹੁੰਦਾ ਹੈਗਾ। ਤੇ ਜਿਹੜੀ ਗੋਭੀ ਦੇ ਫੁੱਲ ਹੈ ਇਸ ਤਰ੍ਹਾਂ ਆਪਾਂ ਸਾਰੇ ਇਹਨਾਂ ਨੂੰ ਤੋੜ ਲਵਾਂਗੇ ਤੇ ਜਿਹੜਾ ਕੋਈ ਵੱਡਾ ਫੁੱਲ ਹੈਗਾ ਉਹਨੂੰ ਆਪਾਂ ਸੈਂਟਰ ਦੇ ਵਿੱਚੋਂ ਕਟਿੰਗ ਕਰ ਲਵਾਂਗੇ ਬਾਅਦ 'ਚ ਦੀ, ਤੇ ਤਾਂ ਕਿ ਪੱਕਣ ਦੇ ਵਿੱਚ ਆਸਾਨੀ ਹੋ ਜਾਵੇ ਤੇ ਨਾਲੇ ਮਤਲਬ ਕਿ ਥੋੜ੍ਹਾ ਜਿਹਾ ਕਾਫੀ ਬੜਾ ਪੀਸ ਹੈਗਾ ਜਿਹੜਾ ਖਾਣ ਦੇ ਵਿੱਚ ਵੀ ਦਿੱਕਤ ਆਉਂਦੀ ਹੈਗੀ ਤੇ ਪੱਕਣ ਦੇ ਵਿੱਚ ਵੀ ਦਿੱਕਤ ਆਉਂਦੀ ਹੈ, ਕਿਉਂਕਿ ਕੁਛ ਪੀਸ ਛੋਟੇ ਹੁੰਦੇ ਆ ਗੋਭੀ ਦੇ ਤੇ ਕੁਛ ਪੀਸ ਬੜੇ ਹੁੰਦੇ ਆ। ਜਿਹੜੇ ਬੜੇ ਆ ਉਹਨਾਂ ਦੇ ਆਪਾਂ ਦੋ ਦੋ ਪੀਸ ਕਰ ਲਵਾਂਗੇ। ਤੇ ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਿਹੜਾ ਕੋਈ ਪਹਿਲੀ ਵਾਰ ਆਪਣੇ ਚੈਨਲ ਤੇ ਵੀਡੀਓ ਦੇਖ ਰਿਹਾ, ਘੰਟੀ ਵਾਲਾ ਬਟਨ ਜ਼ਰੂਰ ਪ੍ਰੈਸ ਕਰ ਲੈਣਾ ਤੇ ਨਾਲੇ ਆਪਣੇ ਜਿਹੜਾ ਚੈਨਲ ਹੈਗਾ ਉਹਨੂੰ ਸਬਸਕ੍ਰਾਈਬ ਕਰ ਲੈਣਾ। ਤੇ ਘੰਟੀ ਵਾਲਾ ਬਟਨ ਪ੍ਰੈਸ ਕਰਨ ਨਾਲ ਜਿਹੜਾ ਵੀ ਨਵੀਂ ਵੀਡੀਓ ਆਪਾਂ ਅਪਲੋਡ ਕਰਦੇ ਹਾਂ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਵੇ ਤੇ ਤੁਸੀਂ ਜਿਹੜੀ ਨਵੀਂ ਵੀਡੀਓ ਦੇਖ ਸਕੋ। ਤੇ ਤੁਸੀਂ ਦੇਖ ਸਕਦੇ ਹੋ ਆਪਾਂ ਗੋਭੀ ਦੇ ਫੁੱਲ ਆ ਜਿਹੜੇ ਸਾਰੇ ਅਲੱਗ ਕਰ ਲਏ ਨੇਗੇ ਤੇ ਉਸ ਤੋਂ ਬਾਅਦ ਜਿਹੜਾ ਕੋਈ ਵੱਡਾ ਪੀਸ ਹੈਗਾ ਉਹਦੇ ਆਪਾਂ ਇਸ ਤਰ੍ਹਾਂ ਦੋ ਦੋ ਪੀਸ ਕਰ ਲਏ ਨੇਗੇ, ਤਾਂ ਕਿ ਇੱਕੋ ਸਾਰ ਜਿਹੜੇ ਗੋਭੀ ਦੇ ਫੁੱਲ ਹੋ ਜਾਣ ਤੇ ਇਹ ਫਰਾਈ ਕਰਨ ਸਮੇਂ ਕੋਈ ਕੱਚਾ ਨਾ ਰਹਿ ਜਾਵੇ ਤੇ ਸਾਰੇ ਇੱਕੋ ਮਤਲਬ ਕਿ ਟਾਈਮ ਦੇ ਵਿੱਚ ਹੀ ਫਰਾਈ ਹੋ ਜਾਣਗੇ। ਤੇ ਹੁਣ ਆਪਾਂ ਇਹ ਜਿਹੜੇ ਫੁੱਲ ਹੈਗੇ ਉਹ ਕਟਿੰਗ ਕਰ ਲਏ ਤੇ ਉਧਰ ਆਪਾਂ ਗਰਮ ਪਾਣੀ ਚੜ੍ਹਾਤਾ ਗੈਸ 'ਤੇ। ਜਦ ਤੱਕ ਪਾਣੀ ਹੈਗਾ ਗਰਮ ਹੁੰਦਾ ਹੈਗਾ, ਉਦੋਂ ਤੱਕ ਆਪਾਂ ਗੋਭੀ ਦੇ ਫੁੱਲ ਆ ਜਿਹੜੇ ਉਹ ਕਟਿੰਗ ਕਰ ਲਏ ਹੈਗੇ। ਪਾਣੀ ਗਰਮ ਹੋ ਗਿਆ ਆਪਣਾ, ਉਹਦੇ ਵਿੱਚ ਆਪਾਂ ਐਡ ਕਰਤੀ ਇੱਕ ਚਮਚਾ ਹਲਦੀ ਤੇ ਇੱਕ ਚਮਚਾ ਨੂਣ ਐਡ ਕਰਤਾ ਗਾ। ਤੇ ਉਸ ਤੋਂ ਬਾਅਦ ਆਪਾਂ ਜਿਹੜੇ ਇਹ ਫੁੱਲ ਨੇ ਗੋਭੀ ਦੇ ਉਹ ਵੀ ਐਡ ਕਰ ਦੇਵਾਂਗੇ ਵਿੱਚ ਸਾਰੇ।
ਇਹਨਾਂ ਨੂੰ 3-4 ਮਿੰਟ ਆਪਾਂ ਇਹਦੇ ਵਿੱਚ ਗਰਮ ਪਾਣੀ ਦੇ ਵਿੱਚ ਗੈਸ 'ਤੇ ਪਕਾ ਲਵਾਂਗੇ। ਨਾਲ ਤਾਂ ਜਿਹੜੀ ਮਤਲਬ ਕਿ ਚਾਹੇ ਇੱਕ ਵਾਰੀ ਉਬਾਲ ਆਉਣ ਤੋਂ ਬਾਅਦ ਜਿਹੜਾ ਗੈਸ ਆ ਤੁਸੀਂ ਬੰਦ ਕਰ ਦਿਓ ਅਤੇ ਉਸ ਤੋਂ ਬਾਅਦ ਜਿਹੜਾ ਇਹਨੂੰ 2-3 ਮਿੰਟਾਂ ਬਾਅਦ ਆਪਾਂ ਪਾਣੀ 'ਚੋਂ ਕੱਢ ਲਵਾਂਗੇ। ਨਾਲ ਤਾਂ ਗੋਭੀ ਹੈ ਜਿਹੜੀ ਉਹ ਨਰਮ ਹੋ ਜੂਗੀ ਅਤੇ ਨਾਲੇ ਇਹ ਮਤਲਬ ਕਿ ਜੇ ਕੋਈ ਕੀੜਾ ਵਗੈਰਾ ਹੋਇਆ ਤਾਂ ਉਹ ਵੀ ਨਿਕਲ ਜੂਗਾ। ਅਤੇ ਉਨੀ ਦੇਰ ਆਪਾਂ ਜਿਹੜੀਆਂ ਸਬਜ਼ੀਆਂ ਨੇ ਉਹ ਕਟਿੰਗ ਕਰ ਲੈਂਦੇ ਹਾਂ। ਇੱਥੇ ਆਪਾਂ ਪਿਆਜ਼ ਲੈ ਲਿਆ, ਪਿਆਜ਼ ਨੂੰ ਆਪਾਂ ਚੌਰਸ ਚੌਰਸ ਪੀਸ ਦੇ ਵਿੱਚ ਕੱਟ ਲਵਾਂਗੇ। ਜਿਹੜਾ ਐਕਸਟਰਾ ਪਾਰਟ ਆ ਉਹਨੂੰ ਹਟਾ ਦੇਵਾਂਗੇ, ਉਹ ਮਸਾਲਾ ਵਗੈਰਾ ਦੇ ਵਿੱਚ ਆਪਾਂ ਗ੍ਰਾਈਂਡ ਕਰ ਲਵਾਂਗੇ, ਸਬਜ਼ੀ ਵਾਸਤੇ ਵੇਸਟ ਨਹੀਂ ਕਰਨਾ ਹੈਗਾ ਗਾ। ਅਤੇ ਇਹਨੂੰ ਆਪਾਂ ਇਸ ਤਰ੍ਹਾਂ ਚਕੋਰ ਸ਼ੇਪ ਦੇ ਵਿੱਚ ਹੀ ਜਿਹੜੇ ਹੈਗੇ ਪੀਸ ਕਟਿੰਗ ਕਰ ਲਵਾਂਗੇ ਪਿਆਜ਼ ਦੇ। ਅਤੇ ਪਿਆਜ਼ ਦੇ ਨਾਲ ਨਾਲ ਆਪਾਂ ਸ਼ਿਮਲਾ ਮਿਰਚ ਲਈ ਹੈਗੀ, ਦੋ ਤਿੰਨ ਹਰੀਆਂ ਮਿਰਚਾਂ, ਅਦਰਕ ਅਤੇ ਹਰਾ ਪਿਆਜ਼ ਅਤੇ ਨਾਲ ਹੀ ਆਪਾਂ ਲੈਤਾ ਲਸਣ ਅਤੇ 1 ਇੰਚ, 1.5 ਇੰਚ ਅਦਰਕ ਦਾ ਪੀਸ ਹੈਗਾ, ਉਹਨੂੰ ਵੀ ਬਰੀਕ ਬਰੀਕ ਕਟਿੰਗ ਕਰਨਾ ਹੈਗਾ। ਅਤੇ ਪਹਿਲਾਂ ਆਪਾਂ ਸਭ ਤੋਂ ਪਹਿਲਾਂ ਪਿਆਜ਼ ਨੂੰ ਇਸ ਤਰ੍ਹਾਂ ਕਟਿੰਗ ਕਰ ਲਵਾਂਗੇ ਅਤੇ ਇਸ ਤਰ੍ਹਾਂ ਜਿਹੜੇ ਇਹਦੇ ਲੱਛੇ ਨੇਗੇ ਸਾਫ਼ ਸਾਫ਼ ਉਹਨਾਂ ਨੂੰ ਆਪਾਂ ਕੱਢ ਲਵਾਂਗੇ ਅਤੇ ਜਿਹੜਾ ਕੋਈ ਛੋਟਾ ਪੀਸ ਹੈਗਾ ਉਹ ਆਪਾਂ ਹਟਾ ਦੇਵਾਂਗੇ ਅਤੇ ਉਹਨੂੰ ਆਪਾਂ ਵੇਸਟ ਨਹੀਂ ਕਰਾਂਗੇ ਅਤੇ ਉਹ ਸਬਜ਼ੀ ਵਾਸਤੇ ਜਦੋਂ ਕੋਈ ਵੀ ਆਪਾਂ ਸਬਜ਼ੀ ਬਣਾਵਾਂਗੇ ਤਾਂ ਉਹਦੇ ਵਿੱਚ ਆਪਾਂ ਯੂਜ਼ ਕਰ ਲਵਾਂਗੇ ਮਸਾਲੇ 'ਚ। ਅਤੇ ਇਹ ਆਪਾਂ ਇੱਕ ਕੌਲੀ ਦੇ ਕਰੀਬ ਜਿਹੜੇ ਹੈਗੇ ਪਿਆਜ਼ ਦੇ ਲੱਛੇ ਤਿਆਰ ਕਰ ਲਵਾਂਗੇ। ਅਤੇ ਉਸ ਤੋਂ ਬਾਅਦ ਇੱਧਰ ਆਪਾਂ ਦੇਖ ਲਵਾਂਗੇ ਜਿਹੜੀ ਆਪਣੀ ਗੋਭੀ ਹੈ ਪੱਕ ਗਈ ਹੈਗੀ ਅਤੇ ਇਹਨੂੰ ਆਪਾਂ ਛਾਣ ਲਵਾਂਗੇ। ਛਾਣ ਕੇ ਅਤੇ ਇੱਕ ਬਰਤਨ 'ਚ ਪਾ ਦੇਵਾਂਗੇ। ਜਿਹੜੀ ਗੋਭੀ ਹੈਗੀ ਜਦ ਤੱਕ ਆਪਾਂ ਮਤਲਬ ਕਿ ਸਬਜ਼ੀਆਂ ਕਟਿੰਗ ਕਰਾਂਗੇ ਉਦੋਂ ਤੱਕ ਜਿਹੜੀ ਗੋਭੀ ਆਪਣੀ ਠੰਡੀ ਹੋ ਜੂਗੀ, ਤਾਂ ਕਿ ਜਾਂ ਇਹ ਜਿਹੜੇ ਆਪਾਂ ਇਹਦੇ ਉੱਤੇ ਮਸਾਲੇ ਕੋਟ ਕਰਨੇ ਨੇਗੇ ਉਹ ਆਪਾਂ ਹੱਥ ਨਾਲ ਵੀ ਕੋਟ ਕਰ ਸਕਦੇ ਹੈਗੇ। ਅਤੇ ਠੰਡੀ ਹੋਈ ਤੇ ਗਰਮ ਗਰਮ 'ਤੇ ਤਾਂ ਤੁਹਾਨੂੰ ਪਤਾ ਹੀ ਹੈਗਾ ਵੀ ਹੱਥ ਜਲ ਜਾਂਦਾ ਹੈਗਾ। ਅਤੇ ਇੱਧਰ ਆਪਾਂ ਪਿਆਜ਼ ਕਟਿੰਗ ਕਰ ਲਿਆ ਅਤੇ ਹੁਣ ਆਪਾਂ ਜਿਹੜੀ ਸ਼ਿਮਲਾ ਮਿਰਚ ਆ ਉਹ ਵੀ ਕਟਿੰਗ ਕਰ ਲਵਾਂਗੇ। ਸ਼ਿਮਲਾ ਮਿਰਚ ਦੇ ਪਹਿਲਾਂ ਆਪਾਂ ਬੀਜ ਹਟਾ ਦੇਵਾਂਗੇ ਅਤੇ ਉਸ ਤੋਂ ਬਾਅਦ ਇਹਨੂੰ ਵੀ ਚੌਰਸ ਸ਼ੇਪ ਦੇ ਵਿੱਚ ਇਸ ਤਰ੍ਹਾਂ ਕਟਿੰਗ ਕਰ ਲਵਾਂਗੇ ਛੋਟੇ ਛੋਟੇ ਪੀਸਾਂ ਦੇ ਵਿੱਚ। ਅਤੇ ਬਾਕੀ ਤੁਸੀਂ ਚਾਹੇ ਇਹਨਾਂ ਨੂੰ ਲੰਬੇ ਸਲਾਈਸ 'ਚ ਕੱਟ ਲਓ, ਪਤਲਾ ਪਤਲਾ ਵੀ ਕੱਟ ਸਕਦੇ ਹੈਗੇ। ਅੱਜ ਆਪਾਂ ਇਸ ਤਰ੍ਹਾਂ ਚੌਰਸ ਚੌਰਸ ਪੀਸ ਕੱਟਾਂਗੇ ਅਤੇ ਦੇਖਣ ਦੇ ਵਿੱਚ ਕਾਫੀ ਜ਼ਿਆਦਾ ਸੋਹਣੇ ਲੱਗਦੇ ਨੇ ਅਤੇ ਜੇ ਚੀਜ਼ ਸੋਹਣੀ ਲੱਗੂਗੀ ਤਾਂ ਖਾਣ ਦੇ ਵਿੱਚ ਵੀ ਸਵਾਦ ਲੱਗਦੀ ਹੈ, ਆਟੋਮੈਟਿਕ ਹੀ ਜੀਅ ਕਰਦਾ ਖਾਣ ਨੂੰ। ਅਤੇ ਉਸ ਤੋਂ ਬਾਅਦ ਆਪਾਂ ਸ਼ਿਮਲਾ ਮਿਰਚ ਕਟਿੰਗ ਕਰਨ ਤੋਂ ਬਾਅਦ ਆਪਾਂ ਪਿਆਜ਼ ਹੈਗਾ ਇੱਕ ਲੈ ਲਿਆ, ਹਰਾ ਹਰਾ ਪਿਆਜ਼ ਹੈਗਾ, ਇਹਨੂੰ ਵੀ ਕਟਿੰਗ ਕਰ ਲਵਾਂਗੇ ਅਤੇ ਇਹਦੀਆਂ ਜਿਹੜੀਆਂ ਪਿਛਲੀਆਂ ਭੁੱਕਾਂ ਨੇ ਉਹਨਾਂ ਨੂੰ ਵੀ ਕਟਿੰਗ ਕਰ ਲਵਾਂਗੇ। ਅਤੇ ਜਿਹੜਾ ਪਿਆਜ਼ ਦਾ ਫਲੇਵਰ ਹੈਗਾ ਚਿੱਲੀ ਗੋਭੀ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ ਅਤੇ ਤਾਂ ਕਰਕੇ ਹੋਵੇ ਤਾਂ ਜ਼ਰੂਰ ਐਡ ਕਰਨਾ। ਅਤੇ ਤੁਸੀਂ ਹਰਾ ਧਨੀਆ ਵੀ ਐਡ ਕਰ ਸਕਦੇ ਹੋਗੇ, ਅਵੇਲੇਬਲ ਹੈ ਤਾਂ ਤੁਹਾਡੇ ਕੋਲ ਤੁਸੀਂ ਹਰਾ ਧਨੀਆ ਵੀ ਲੈ ਸਕਦੇ ਹੋਗੇ। ਬਾਕੀ ਆਪਣੀ ਆਪਣੀ ਪਸੰਦ ਦੀ ਜਿਹੜੀ ਵੀ ਕੋਈ ਸਬਜ਼ੀ ਪਾਉਣੀ ਆ ਤੁਸੀਂ ਐਡ ਕਰ ਸਕਦੇ ਹੋ ਇਹਦੇ ਵਿੱਚ। ਇੱਥੇ ਤੁਸੀਂ ਪਨੀਰ ਵੀ ਐਡ ਕਰ ਸਕਦੇ ਹੋਗੇ, ਸਵੀਟ ਕੋਰਨ ਵੀ, ਫਲੀਆਂ ਜਿਹੜੀਆਂ ਬੀਨਸ ਦੀਆਂ ਫਲੀਆਂ ਹੁੰਦੀਆਂ ਉਹ ਵੀ ਐਡ ਕਰ ਸਕਦੇ ਹੋ, ਤੁਹਾਡੀ ਆਪਣੀ ਚੁਆਇਸ ਹੈ। ਮਸ਼ਰੂਮ ਵੀ ਐਡ ਕਰ ਸਕਦੇ ਹੋ, ਜਿਹੜੀ ਵੀ ਤੁਹਾਡੀ ਪਸੰਦ ਦੀ ਚੀਜ਼ ਹੈਗੀ ਤੁਸੀਂ ਐਡ ਕਰ ਸਕਦੇ ਹੋ। ਅਤੇ ਇੱਧਰ ਆਪਾਂ ਜਿਹੜੀਆਂ ਹਰੀਆਂ ਭੁੱਕਾਂ ਉਹ ਵੀ ਕੱਟ ਲਈਆਂ ਨੇਗੀਆਂ। ਨਾਲ ਹੀ ਆਪਾਂ ਇਹ ਫਰੈਸ਼ ਜਿਹੜੀ ਆਪਣੀ ਲਸਣ ਹੈਗੀ, ਮਤਲਬ ਕਿ ਹਜੇ ਪੱਟੀ ਨਹੀਂ ਹੈਗੀ, ਕੱਚੀ ਹੈਗੀ, ਉਹਨੂੰ ਵੀ ਲੈ ਲਵਾਂਗੇ ਅਤੇ ਉਹਨਾਂ ਨੂੰ ਵੀ ਆਪਾਂ ਬਰੀਕ ਬਰੀਕ ਕਟਿੰਗ ਕਰ ਲਵਾਂਗੇ।
ਜਿਹੜਾ ਇਹ ਹਰੀ ਲਸਣ ਦਾ ਫਲੇਵਰ ਹੈ ਜਿਹੜਾ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ, ਹੋਵੇ ਤਾਂ ਜ਼ਰੂਰ ਐਡ ਕਰਨਾ, ਨਹੀਂ ਤਾਂ ਸੁੱਕੀ ਵਾਲੀ ਲਸਣ ਹੈ ਐਡ ਕਰ ਸਕਦੇ ਹੋ ਤੁਸੀਂ, ਉਹ ਥੋੜ੍ਹੀ ਜਿਹੀ ਜ਼ਿਆਦਾ ਐਡ ਕਰ ਲਿਓ। ਜਿਵੇਂ ਮੈਂ ਇੱਕ ਗੰਢਾ ਐਡ ਕੀਤਾ ਹੈਗਾ, ਤੁਸੀਂ ਉੱਥੇ ਡੇਢ ਗੰਢਾ, ਥੋੜ੍ਹਾ ਜਿਹਾ ਲਸਣ ਜ਼ਿਆਦਾ ਪੈਂਦਾ ਹੈਗਾ ਇਸ ਦੇ ਵਿੱਚ, ਲਸਣ ਅਤੇ ਅਦਰਕ, ਅਤੇ ਤਾਂ ਕਰਕੇ ਤੁਸੀਂ ਥੋੜ੍ਹਾ ਜਿਹਾ ਵੱਧ ਐਡ ਕਰ ਲੈਣਾ। ਉਸ ਤੋਂ ਬਾਅਦ ਆਪਾਂ ਇੱਥੇ ਲਿੱਤੀਆਂ ਹਰੀਆਂ ਮਿਰਚਾਂ ਅਤੇ ਇਹਨਾਂ ਨੂੰ ਵੀ ਬਰੀਕ ਬਰੀਕ ਕਟਿੰਗ ਕਰ ਲਵਾਂਗੇ। ਹਰੀ ਮਿਰਚ ਕਟਿੰਗ ਕਰਨ ਤੋਂ ਬਾਅਦ ਆਪਾਂ ਲੈ ਲਿਆ ਅਦਰਕ। ਅਦਰਕ ਨੂੰ ਵੀ ਆਪਾਂ ਬਰੀਕ ਬਰੀਕ ਹੈ ਜਿਹੜਾ ਕਟਿੰਗ ਕਰ ਲਵਾਂਗੇ। ਅਦਰਕ ਅਤੇ ਹਰੀ ਮਿਰਚ ਅਤੇ ਲਸਣ ਦਾ ਜਿਹੜਾ ਫਲੇਵਰ ਹੈ ਇਹਦੇ ਵਿੱਚ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ ਚਿੱਲੀ ਗੋਭੀ ਦੇ ਵਿੱਚ, ਤਾਂ ਕਰਕੇ ਜ਼ਰੂਰ ਐਡ ਕਰਨਾ। ਅਦਰਕ ਵੀ ਥੋੜ੍ਹਾ ਜਿਹਾ ਜ਼ਿਆਦਾ ਐਡ ਕਰ ਲੈਣਾ ਅਤੇ ਇਹਦਾ ਟੇਸਟ ਹੈ ਜਿਹੜਾ ਬਹੁਤ ਜ਼ਿਆਦਾ ਵਧੀਆ ਲੱਗਦਾ ਹੈਗਾ। ਅਤੇ ਅਦਰਕ ਨੂੰ ਵੀ ਆਪਾਂ ਬਰੀਕ ਬਰੀਕ ਕਟਿੰਗ ਕਰ ਲਿਆ ਹੈਗਾ, ਲਸਣ ਵੀ ਬਰੀਕ ਬਰੀਕ ਕਟਿੰਗ ਕਰ ਲਿਆ, ਹਰੀ ਮਿਰਚ, ਪਿਆਜ਼, ਸ਼ਿਮਲਾ ਮਿਰਚ, ਸਾਰੀਆਂ ਚੀਜ਼ਾਂ ਆਪਾਂ ਕਟਿੰਗ ਕਰ ਲਈਆਂ। ਉਸ ਤੋਂ ਬਾਅਦ ਆਪਾਂ ਜਿਹੜੀ ਗੋਭੀ ਹੈਗੀ ਉਹ ਠੰਡੀ ਹੋ ਗਈ ਹੈ, ਉਹਦੇ ਉੱਪਰ ਆਪਾਂ 2-3 ਚਮਚੇ ਕੋਰਨਫਲਾਵਰ ਲੈ ਲਿਆ ਹੈਗਾ, ਸਵਾਦ ਅਨੁਸਾਰ ਜਿਹੜਾ ਲੂਣ ਮਿਰਚ ਪਾ ਲਿਆ। ਆਪਾਂ ਨੋਰਮਲ ਜਿਹੇ ਜਿਹੜੇ ਮਸਾਲੇ ਹੈਗੇ ਜਿਵੇਂ ਆਪਾਂ ਸਬਜ਼ੀ ਦੇ ਵਿੱਚ ਐਡ ਕਰਦੇ ਹਾਂ ਉਹੀ ਮਸਾਲੇ ਐਡ ਕੀਤੇ। ਇਹਦੇ ਵਿੱਚ ਮੈਂ ਗਰਮ ਮਸਾਲਾ ਐਡ ਕਰਤਾ ਅਤੇ ਥੋੜ੍ਹਾ ਜਿਹਾ ਚਾਟ ਮਸਾਲਾ ਐਡ ਕੀਤਾ ਹੈਗਾ। ਅਤੇ ਉਸ ਤੋਂ ਬਾਅਦ ਸਵਾਦ ਅਨੁਸਾਰ ਨੂਣ ਅਤੇ ਮਿਰਚ ਐਡ ਕਰ ਲਿਆ ਅਤੇ ਇਹਨੂੰ ਆਪਾਂ ਹਲਕੇ ਹੱਥਾਂ ਦੇ ਨਾਲ ਜਿਹੜਾ ਇਹਦੇ ਉੱਤੇ ਪਾਣੀ ਵਗੈਰਾ ਨਹੀਂ ਲਾਉਣਾ ਹੈਗਾ, ਕਿਉਂਕਿ ਇਹ ਗਿੱਲੀ ਸੀਗੀ ਗੋਭੀ, ਅਤੇ ਹਲਕਾ ਹਲਕਾ ਮਤਲਬ ਕਿ ਇਹਦੇ ਉੱਤੇ ਕੋਟ ਕਰਨਾ ਹੈਗਾ। ਕੋਰਨਫਲਾਵਰ ਦੀ ਜਗ੍ਹਾ 'ਤੇ ਤੁਸੀਂ ਚੌਲਾਂ ਦਾ ਆਟਾ ਵੀ ਲੈ ਸਕਦੇ ਹੋਗੇ ਅਤੇ ਜਾਂ ਮੈਦਾ ਲੈ ਸਕਦੇ ਹੋਗੇ, ਜਿਹੜਾ ਤੁਹਾਨੂੰ ਚੰਗਾ ਲੱਗੇ ਉਹੀ ਲੈ ਸਕਦੇ ਹੋਗੇ। ਜ਼ਿਆਦਾ ਕੋਟ ਨਹੀਂ ਕਰਨਾ ਹੈਗਾ ਇਹਨਾਂ ਚੀਜ਼ਾਂ ਨੂੰ ਅਤੇ ਹਲਕਾ ਹਲਕਾ ਮਤਲਬ ਕਿ ਕੋਟ ਕਰਨਾ ਹੈਗਾ ਫੁੱਲਾਂ ਦੇ ਉੱਪਰ। ਅਤੇ ਇੱਧਰ ਆਪਾਂ ਤੇਲ ਹੈ ਜਿਹੜਾ ਗਰਮ ਚੜ੍ਹਾਤਾ, ਤੇਲ ਆਪਾਂ ਫੁੱਲ ਗਰਮ ਕਰ ਰੱਖਿਆ ਹੋਇਆ ਹੈਗਾ, ਕਿਉਂਕਿ ਫੁੱਲ ਗਰਮ ਤੇਲ ਦੇ ਵਿੱਚ ਹੀ ਜਿਹੜਾ ਗੋਭੀ ਨੂੰ ਫਰਾਈ ਕਰਨਾ ਹੈਗਾ, ਨਹੀਂ ਤਾਂ ਫਿਰ ਇਹਦੇ ਵਿੱਚ ਜਿਹੜਾ ਤੇਲ ਹੈਗਾ ਤੇਲ ਨੂੰ ਸੋਕ ਲੈਂਦੀ ਹੈ ਗੋਭੀ। ਤਾਂ ਕਰਕੇ ਗਰਮ ਗਰਮ ਤੇਲ ਦੇ ਵਿੱਚ ਇਹਨੂੰ ਫਰਾਈ ਕਰਾਂਗੇ। ਫਰਾਈ ਕਰਕੇ ਇਹਨੂੰ ਕ੍ਰਿਸਪੀ ਜਿਹਾ ਹੋ ਜੂਗੀ ਇਹ ਗੋਭੀ। ਫਰਾਈ ਕਰਨ ਤੋਂ ਬਾਅਦ ਅਤੇ ਇਹਦਾ ਕਲਰ ਹੈ ਜਿਹੜਾ ਗੋਲਡਨ ਬਰਾਊਨ ਹੋ ਜੂਗਾ ਹਲਕਾ ਜਿਹਾ, ਅਤੇ ਇਹਨੂੰ ਆਪਾਂ ਫਰਾਈ ਕਰਕੇ ਇਸ ਤਰ੍ਹਾਂ ਅਤੇ ਇਹਨੂੰ ਆਪਾਂ ਇੱਕ ਬਰਤਨ ਦੇ ਵਿੱਚ ਕੱਢ ਲਵਾਂਗੇ। ਆਪਾਂ ਜਿੰਨੇ ਬੈਚ ਨੇਗੇ ਆਪਾਂ ਸਾਰਿਆਂ ਨੂੰ ਫਰਾਈ ਕਰ ਕਰਕੇ ਕੱਢ ਲਵਾਂਗੇ ਅਤੇ ਬਹੁਤ ਜਲਦੀ ਮਤਲਬ ਕਿ ਇਹ ਫਰਾਈ ਹੋ ਜਾਂਦੀ ਹੈ ਗੋਭੀ। ਜਿਹੜੀ ਇਹ ਡਿਸ਼ ਹੈ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ ਰੈਸਟੋਰੈਂਟ ਸਟਾਈਲ, ਅਤੇ ਖਾਣ ਦੇ ਵਿੱਚ ਬਹੁਤ ਹੀ ਲਜ਼ੀਜ਼ ਅਤੇ ਟੇਸਟੀ ਹੈਗੀ। ਜਿੰਨੇ ਟਾਈਮ ਆਪਣੀ ਜਿਹੜੀ ਗੋਭੀ ਹੈਗੀ ਫਰਾਈ ਹੁੰਦੀ ਹੈ, ਉਨੀ ਦੇਰ ਆਪਾਂ ਜਿਹੜੀਆਂ ਸੌਸ ਵਗੈਰਾ ਨੇ ਉਹਨਾਂ ਨੂੰ ਮਿਕਸ ਕਰ ਲੈਂਦੇ ਹੈਗੇ। ਮਿਕਸ ਕਰਕੇ, ਕਿਉਂਕਿ ਸਾਰੀਆਂ ਚੀਜ਼ਾਂ ਦਿਖਾਉਣ ਲੱਗ ਜਾਈਏ ਤਾਂ ਵੀਡੀਓ ਕਾਫੀ ਜ਼ਿਆਦਾ ਲੰਬੀ ਹੋ ਜਾਂਦੀ ਹੈਗੀ ਅਤੇ ਫਿਰ ਐਡਿਟ ਕਰਨ ਦੇ ਵਿੱਚ ਕਾਫੀ ਜ਼ਿਆਦਾ ਮੁਸ਼ਕਲ ਆਉਂਦੀ ਹੈਗੀ। ਤਾਂ ਕਰਕੇ ਆਪਾਂ ਕੁਛ ਚੀਜ਼ਾਂ ਤੁਹਾਨੂੰ ਬਿਨਾਂ ਦਿਖਾਈ ਮਤਲਬ ਕਿ ਮਿਕਸ ਕਰ ਲੈਂਦੇ ਹੁੰਦੇ ਹੈਗੇ, ਅਤੇ ਜਿਹੜੀਆਂ ਕਿ ਆਪਾਂ ਨੋਰਮਲ ਤੁਹਾਨੂੰ ਬੋਲ ਕੇ ਦੱਸ ਦਿੰਦੇ ਹੈਗੇ। ਜਿਵੇਂ ਆਪਾਂ ਜਿਹੜੀ ਪੀਜ਼ਾ ਪਾਸਤਾ ਸੌਸ ਅਤੇ ਤੰਦੂਰੀ ਸੌਸ ਲੈ ਲਈ ਹੈਗੀ ਅਤੇ ਇੱਕ ਘਰੇ ਬਣਾਈ ਹੋਈ ਹਰੀ ਚਟਨੀ, ਜਿਵੇਂ ਹਰੀ ਮਿਰਚ ਅਦਰਕ, ਲਸਣ ਤੇ ਧਨੀਆ ਤੇ ਥੋੜ੍ਹਾ ਜਿਹਾ ਨਿੰਬੂ ਪਾ ਕੇ ਜਿਹੜੀ ਹਰੀ ਚਟਨੀ ਬਣਾ ਕੇ ਤਿਆਰ ਕੀਤੀ ਹੈਗੀ, ਉਹ ਵੀ ਆਪਾਂ ਐਡ ਕਰ ਲਈ, ਕਿਉਂਕਿ ਸਾਰੀਆਂ ਚੀਜ਼ਾਂ ਦਿਖਾਉਣ ਲੱਗ ਗਈਆਂ, ਤੁਹਾਨੂੰ ਦੱਸਿਆ ਹੀ ਹੈ ਪਹਿਲਾਂ ਤੇ ਵੀ ਕਾਫੀ ਜ਼ਿਆਦਾ ਮਤਲਬ ਕਿ ਲੰਬੀ ਵੀਡੀਓ ਹੋ ਜਾਂਦੀ ਹੈਗੀ। ਜਦ ਤੱਕ ਆਪਣੀ ਗੋਭੀ ਫਰਾਈ ਹੁੰਦੀ ਹੈ ਤੇ ਚਟਨੀ ਵੀ ਮੈਂ ਜਿਹੜੀ ਬਣਾ ਕੇ ਤਿਆਰ ਕਰ ਲੂੰਗੀ ਨਾਲ ਹੀ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਤੜਕਾ ਲਗਾਵਾਂਗੇ ਗੋਭੀ ਨੂੰ, ਤੇ ਜਦ ਤੱਕ ਆਪਣੀ ਗੋਭੀ ਹੈ ਜਿਹੜੀ ਫਰਾਈ ਹੋ ਜੂਗੀ ਫਟਾਫਟ, ਇਹ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ ਗਾ। ਤੇ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਜਿਹੜੀ ਆਪਣੀ ਇਹ ਰੈਸਪੀ ਬਣ ਜਾਂਦੀ ਹੈਗੀ, ਤਿਆਰ ਹੋ ਜਾਂਦੀ ਹੈ। ਤਕਰੀਬਨ ਇਹ 10-15 ਮਿੰਟਾਂ ਦੇ ਵਿੱਚ ਜਿਹੜੀ ਬਣ ਕੇ ਤਿਆਰ ਹੋ ਜਾਂਦੀ ਹੈ ਰੈਸਪੀ, ਪਰ ਆਪਾਂ ਵੀਡੀਓ ਬਣਾਉਣੀ ਹੁੰਦੀ ਹੈ ਤਾਂ ਕਰਕੇ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਹੈਗਾ ਵੀ ਵੀਡੀਓ ਕਾਫੀ ਜ਼ਿਆਦਾ ਬੜੀ ਹੋ ਗਈ ਜੀ, ਐਂ ਵਾ ਹੈਗਾ, ਤੇ ਪਰ ਟਾਈਮ ਨਹੀਂ ਲੱਗਦਾ ਹੈਗਾ ਇਹਨੂੰ, ਬਹੁਤ ਜਲਦੀ ਜਿਹੜੀ ਇਹ ਰੈਸਪੀ ਬਣ ਕੇ ਤਿਆਰ ਹੋ ਜਾਂਦੀ ਹੈਗੀ। ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਬਣਾ ਕੇ ਤੁਸੀਂ ਇਹਨੂੰ ਇੱਕ ਵਾਰ ਘਰੇ ਜ਼ਰੂਰ ਟਰਾਈ ਕਰਨਾ ਮੇਰੇ ਤਰੀਕੇ ਨਾਲ, ਬਹੁਤ ਜ਼ਿਆਦਾ ਵਧੀਆ ਜਿਹੜੀ ਰੈਸਪੀ ਤਿਆਰ ਹੋਊਗੀ ਤੇ ਤੁਸੀਂ ਰੈਸਟੋਰੈਂਟ ਜਾਣਾ ਭੁੱਲ ਜਾਓਗੇ ਇਸ ਤਰ੍ਹਾਂ ਦੀ ਜਿਹੜੀ ਚਿੱਲੀ ਗੋਭੀ ਖਾਣ ਵਾਸਤੇ। ਤੇ ਇਹ ਆਪਾਂ ਗੋਭੀ ਸਾਰੀ ਫਰਾਈ ਕਰ ਲਿਆ, ਤੁਸੀਂ ਦੇਖ ਸਕਦੇ ਹੋ। ਇਹਨੂੰ ਤੁਸੀਂ ਇਸ ਤਰ੍ਹਾਂ ਵੀ ਖਾ ਸਕਦੇ ਹੋ, ਜਿਵੇਂ ਕਿਸੇ ਵੀ ਸੌਸ ਨਾਲ, ਜਿਵੇਂ ਟਮਾਟੋ ਕੈਚਅਪ ਨਾਲ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਉਸ ਤੋਂ ਬਾਅਦ ਆਪਾਂ ਕੜਾਹੀ ਦੇ ਵਿੱਚੋਂ ਜਿਹੜਾ ਐਕਸਟਰਾ ਤੇਲ ਸੀ ਉਹ ਹਟਾ ਤਾ ਤੇ ਥੋੜ੍ਹਾ ਜਿਹਾ ਤੇਲ ਰੱਖ ਲਿਆ ਤੇ ਤੜਕਾ ਲਾਉਣ ਵਾਸਤੇ। ਤੇਲ ਗਰਮ ਸੀ, ਉਹਦੇ ਵਿੱਚ ਪਾਤਾ ਆਪਾਂ ਜੀਰਾ, ਜੀਰਾ ਭੁੱਜ ਗਿਆ। ਉਸ ਤੋਂ ਬਾਅਦ ਆਪਾਂ ਐਡ ਕਰਤੀ ਇਹਦੇ ਵਿੱਚ ਲਸਣ। ਲਸਣ ਨੂੰ ਹਲਕਾ ਜਿਹਾ ਭੁੱਜ ਜੂਗੀ ਜਦੋਂ, ਫਿਰ ਐਡ ਕਰ ਦੇਵਾਂਗੇ ਇਹਦੇ ਵਿੱਚ ਆਪਾਂ ਕੱਟਿਆ ਹੋਇਆ ਬਰੀਕ ਬਰੀਕ ਅਦਰਕ। ਅਦਰਕ ਨੂੰ ਹਲਕਾ ਜਿਹਾ ਮਤਲਬ ਕਿ ਭੁੱਜਣ ਤੋਂ ਬਾਅਦ ਇਹਦੇ ਵਿੱਚ ਐਡ ਕਰ ਦੇਵਾਂਗੇ ਆਪਾਂ ਕੱਟੀ ਹੋਈ ਹਰੀ ਮਿਰਚ, ਤੇ ਇਹਨਾਂ ਚੀਜ਼ਾਂ ਨੂੰ ਹਲਕਾ ਹਲਕਾ ਆਪਾਂ ਭੁੰਨ ਲਵਾਂਗੇ, ਹਿਲਾ ਦੇਵਾਂਗੇ ਤਾਂ ਕਿ ਜਲ ਨਾ ਜਾਣ ਇਹਨਾਂ ਨੂੰ ਪਹਿਲਾਂ ਆਪਾਂ। ਤੇ ਥੋੜ੍ਹਾ ਜਿਹਾ ਹਲਕਾ ਜਿਹਾ ਕਲਰ ਚੇਂਜ ਹੋ ਗਿਆ ਇਹਨਾਂ ਦਾ ਤੇ ਇਹ ਭੁੱਜ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਜਿਹੜੇ ਆਪਾਂ ਪਿਆਜ਼ ਕਟਿੰਗ ਕਰਕੇ ਰੱਖੇ ਆ। ਇਹਨਾਂ ਜਿਹੜੀਆਂ ਮਤਲਬ ਕਿ ਸ਼ਿਮਲਾ ਮਿਰਚ ਹੋਇਆ, ਪਿਆਜ਼ ਹੋਇਆ, ਇਹਨਾਂ ਨੂੰ ਜ਼ਿਆਦਾ ਸੋਫਟ ਨਹੀਂ ਕਰਨਾ ਹੈਗਾ ਗਾ, ਹਲਕਾ ਜਿਹਾ ਮਤਲਬ ਕਿ 1-2 ਮਿੰਟ ਹੀ ਮਤਲਬ ਕਿ ਭੁੰਨਣਾ ਹੈਗਾ, ਤਾਂ ਕਿ ਜਿਹੜਾ ਇਹਨਾਂ ਦਾ ਥੋੜ੍ਹਾ ਜਿਹਾ ਕੱਚਾਪਣ ਹੈਗਾ ਬਣਿਆ ਰਹੇ, ਤਾਂ ਕਿ ਜਦੋਂ ਆਪਾਂ ਚਿੱਲੀ ਗੋਭੀ ਖਾਂਦੇ ਹਾਂ ਤਾਂ ਇਹਦੇ ਵਿੱਚ ਪਿਆਜ਼ ਤੇ ਜਿਹੜਾ ਸ਼ਿਮਲਾ ਮਿਰਚ ਦਾ ਟੇਸਟ ਹੈਗਾ ਉਹ ਵੱਖਰਾ ਹੀ ਸਵਾਦ ਦਿੰਦਾ ਹੈਗਾ ਥੋੜ੍ਹਾ ਜਿਹਾ ਕੱਚੇਪਨ ਦੇ ਵਿੱਚ। ਨਹੀਂ ਤਾਂ ਇਹ ਜ਼ਿਆਦਾ ਮਤਲਬ ਕਿ ਜਦੋਂ ਪੱਕ ਜਾਂਦਾ ਪਿਆਜ਼ ਤੇ ਸ਼ਿਮਲਾ ਮਿਰਚ ਦਾ ਟੇਸਟ ਹੈਗਾ ਕਾਫੀ ਜ਼ਿਆਦਾ ਚੇਂਜ ਹੋ ਜਾਂਦਾ ਹੈਗਾ, ਸੋਫਟ ਜਿਹੀ ਹੋ ਜਾਂਦੀ ਹੈ, ਓਨਾ ਕਰੰਚੀਪਨ ਨਹੀਂ ਰਹਿੰਦਾ ਹੈਗਾ। ਤਾਂ ਕਰਕੇ ਇਹਨੂੰ ਹਲਕਾ ਜਿਹਾ ਭੁੰਨਣਾ ਪਿਆਜ਼ ਨੂੰ। ਉਸ ਤੋਂ ਬਾਅਦ ਆਪਾਂ ਸ਼ਿਮਲਾ ਮਿਰਚ ਪਾ ਦੇਵਾਂਗੇ ਤੇ ਸ਼ਿਮਲਾ ਮਿਰਚ ਨੂੰ ਵੀ ਹਲਕਾ ਜਿਹਾ ਆਪਾਂ 1-2 ਮਿੰਟ ਭੁੰਨਾਂਗੇ ਫੁੱਲ ਫਲੇਮ ਅੱਗ ਦੇ ਉੱਪਰ, ਤਾਂ ਕਿ ਇਹ ਜਿਹੜੀ ਸੋਫਟ ਨਾ ਹੋਵੇ ਸ਼ਿਮਲਾ ਮਿਰਚ ਤੇ ਪਿਆਜ਼। ਤੇ ਪਿਆਜ਼ ਦਾ ਕਲਰ ਥੋੜ੍ਹਾ ਜਿਹਾ ਚੇਂਜ ਹੋ ਗਿਆ ਤਾਂ ਹੁਣ ਐਡ ਕਰ ਦੇਵਾਂਗੇ ਆਪਾਂ ਇਹਦੇ ਵਿੱਚ ਸ਼ਿਮਲਾ ਮਿਰਚ।
ਸ਼ਿਮਲਾ ਮਿਰਚ ਪਾ ਕੇ ਆਪਾਂ 1 ਮਿੰਟ ਵਾਸਤੇ ਭੁੰਨ ਲਵਾਂਗੇ ਸ਼ਿਮਲਾ ਮਿਰਚ ਨੂੰ ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਸੌਸਾਂ ਅਤੇ ਜਿਹੜਾ ਕੋਈ ਹੋਰ ਸਮਾਨ ਐਡ ਕਰਨਾ ਉਹ ਮੈਂ ਲਗਾਤਾਰ ਜਿਵੇਂ ਜਿਵੇਂ ਐਡ ਕਰਦੇ ਆਂਗੀ ਉਵੇਂ ਉਵੇਂ ਤੁਹਾਨੂੰ ਦੱਸ ਰਹੀ ਹੈਗੀ। ਅਤੇ ਬਸ ਇੰਨੀਆਂ ਕੁ ਸਿੰਪਲ ਜਿਹੀਆਂ ਜਿਹੜੀਆਂ ਚੀਜ਼ਾਂ ਪਾ ਕੇ ਆਪਾਂ ਜਿਹੜੀ ਇਹ ਚਿੱਲੀ ਗੋਭੀ ਬਣਾ ਕੇ ਤਿਆਰ ਕਰਾਂਗੇ। ਜ਼ਿਆਦਾ ਕੋਈ ਕੈਮੀਕਲ ਵਾਲੀ ਚੀਜ਼ ਨਹੀਂ ਇਹਦੇ ਵਿੱਚ ਐਡ ਕਰਦੀ। ਨੋਰਮਲੀ ਜਿਹੜੀ ਘਰ ਦੇ ਵਿੱਚ ਆਪਣੀ ਚੀਜ਼ ਮਿਲ ਜਾਂਦੀ ਹੈਗੀ, ਆਪਾਂ ਯੂਜ਼ ਕਰਦੇ ਹਾਂ ਰਸੋਈ ਦੇ ਵਿੱਚ, ਉਹੀ ਆਪਾਂ ਐਡ ਕਰਾਂਗੇ ਇਹਦੇ ਵਿੱਚ। ਅਤੇ ਸੌਸ ਹੈਗੀ ਉਹ ਵੀ ਆਪਾਂ ਬਣਾ ਕੇ ਤਿਆਰ ਕੀਤੀ ਹੋਈ ਹੈਗੀ। ਇਕੱਲੀ ਜਿਹੜੀ ਦੋ ਰੈਡੀਮੇਡ ਸੌਸਾਂ ਰੱਖੀਆਂ ਹੋਈਆਂ ਨੇ ਮੇਰੇ ਕੋਲੇ, ਆਹ ਪੀਜ਼ਾ ਪਾਸਤਾ ਸੌਸ ਅਤੇ ਇੱਕ ਤੰਦੂਰੀ ਸੌਸ ਆ ਜਿਹੜੀ ਇਹ ਰੈਡੀਮੇਡ ਹੈਗੀ। ਇਹ ਤੁਸੀਂ ਘਰੇ ਵੀ ਬਣਾ ਕੇ ਤਿਆਰ ਕਰ ਸਕਦੇ ਹੋਗੇ। ਅਤੇ ਇੱਧਰ ਆਪਾਂ ਜਿਹੜੀ ਹੈ ਹਰੀ ਚਟਨੀ ਹੈਗੀ ਪਾਤੀ ਧਨੀਏ ਪੁਦੀਨੇ ਵਾਲੀ, ਸੋਰੀ ਧਨੀਏ ਅਤੇ ਹਰੀ ਮਿਰਚ ਅਦਰਕ ਵਾਲੀ, ਅਤੇ ਇਹਦਾ ਟੇਸਟ ਹੈ ਜਿਹੜਾ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ। ਅਤੇ ਇਹਨਾਂ ਨੂੰ ਸਾਰੀਆਂ ਨੂੰ ਆਪਾਂ ਕਰਤਾ ਮਿਕਸ। ਮਿਕਸ ਕਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਪੱਕਦੀਆਂ ਰਹਿਣ ਗੀਆਂ ਅਤੇ ਆਪਾਂ ਇਹਦੇ ਵਿੱਚ ਜਿਹੜੀਆਂ ਚੀਜ਼ਾਂ ਇੱਕ ਦੋ ਹੋਰ ਚਾਹੀਦੀਆਂ ਹੈਗੀਆਂ ਉਹ ਵੀ ਐਡ ਕਰ ਸਕਦੇ ਹੈਗੇ। ਅਤੇ ਇਹਦੇ ਵਿੱਚ ਆਪਾਂ ਨੇ ਐਡ ਕਰਨਾ ਗਾ ਸੋਇਆ ਸੌਸ ਐਡ ਕਰਤੀ ਆਪਾਂ ਨੇ, ਇਹ ਵੀ ਘਰੇ ਬਣਾ ਕੇ ਤਿਆਰ ਕੀਤੀ ਹੋਈ ਹੈਗੀ ਆਪਾਂ ਨੇ ਸੋਇਆ ਸੌਸ, ਅਤੇ ਇਹਨੂੰ ਵੀ ਪਾ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰਤਾ। ਜੇ ਤੁਸੀਂ ਕੋਰਨਫਲਾਵਰ ਨਹੀਂ ਖਾਣਾ ਚਾਹੁੰਦੇ ਹੈਗੇ ਇਹਦੇ ਵਿੱਚ ਗਰੇਵੀ ਦੇ ਵਿੱਚ, ਤਾਂ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰ ਸਕਦੇ ਇਸ ਤਰ੍ਹਾਂ ਹੀ, ਮਤਲਬ ਕਿ ਜਿਹੜੀ ਗੋਭੀ ਹੈਗੀ ਉਹ ਐਡ ਕਰ ਸਕਦੇ ਹੋ ਅਤੇ ਜਿਹੜੇ ਮਤਲਬ ਕਿ ਇੱਕ ਦੋ ਚੀਜ਼ਾਂ ਹੋਰ ਐਡ ਕਰਨੀਆਂ ਉਹ ਤਾਂ ਕਰਨੀਆਂ ਹੀ ਕਰਨੀਆਂ ਨੇਗੀਆਂ, ਅਤੇ ਨਹੀਂ ਤਾਂ ਫਿਰ ਆਪਾਂ ਇਹਦੇ ਵਿੱਚ ਐਡ ਕਰਾਂਗੇ ਗਰੇਵੀ ਬਣਾਉਣ ਵਾਸਤੇ ਕੋਰਨਫਲਾਵਰ। ਅਤੇ ਇੱਧਰ ਆਪਾਂ ਇਹਦੇ ਵਿੱਚ ਪਾਤਾ ਹੈ 1-1.5 ਚਮਚ ਸਿਰਕਾ। ਜੇ ਸਿਰਕਾ ਨਹੀਂ ਪਾਉਣਾ ਤਾਂ ਤੁਸੀਂ ਇੱਥੇ ਨਿੰਬੂ ਨੂੰ ਵੀ ਨਿਚੋੜ ਸਕਦੇ ਹੋ, ਇੱਕ ਨਿੰਬੂ ਨਿਚੋੜ ਦਿਓ, ਇੱਕ ਡੇਢ ਚਮਚਾ ਮਤਲਬ ਕਿ ਨਿੰਬੂ ਦਾ ਰਸ ਪਾ ਦਿਓ। ਇਹਦੇ ਨਾਲ ਜਿਹੜਾ ਥੋੜ੍ਹਾ ਜਿਹਾ ਖੱਟਾਪਣ ਬਣ ਜਾਊਗਾ ਅਤੇ ਜਿਹੜਾ ਟੇਸਟ ਆ ਉਹ ਜ਼ਿਆਦਾ ਵਧੀਆ ਹੋ ਜਾਂਦਾ ਹੈਗਾ। ਉਸ ਤੋਂ ਬਾਅਦ ਆਪਾਂ 1-1.5 ਚਮਚ ਜਿਹੜਾ ਇਹਦੇ ਵਿੱਚ ਚੀਨੀ ਦਾ ਪਾਤਾ ਹੈਗਾ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਕੁਛ ਮਸਾਲੇ। ਸਭ ਤੋਂ ਪਹਿਲਾਂ ਆਪਾਂ ਪਾ ਦਾਂਗੇ ਨੂਣ। ਨੂਣ ਅਤੇ ਮਿਰਚ ਪਾਉਣਾ ਇਹਦੇ ਵਿੱਚ ਆਪਾਂ ਨੇ, ਹੋਰ ਕੋਈ ਜ਼ਿਆਦਾ ਮਸਾਲੇ ਨਹੀਂ ਐਡ ਕਰਦੇ ਹੈਗੇ ਗੇ। ਅਤੇ ਇਹਨਾਂ ਮਿਰਚ ਪਾ ਕੇ ਅਤੇ ਆਪਾਂ ਇਹਨੂੰ ਮਿਕਸ ਕਰ ਦੇਵਾਂਗੇ। ਮਿਕਸ ਕਰਨ ਤੋਂ ਬਾਅਦ ਆਪਾਂ ਜਿਹੜਾ ਮਤਲਬ ਕਿ ਜਿਹੜੇ ਬਰਤਨ ਦੇ ਵਿੱਚ ਆਪਾਂ ਗੋਭੀ ਨੂੰ ਅਤੇ ਕੋਰਨਫਲਾਵਰ ਲਗਾਇਆ ਸੀ, ਉਹਦੇ ਵਿੱਚ ਹਲਕਾ ਹਲਕਾ ਜਿਹੜਾ ਕੋਰਨਫਲਾਵਰ ਬਚ ਗਿਆ ਸੀ, ਮੈਂ ਉਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਅਤੇ ਉਹੀ ਐਡ ਕਰ ਦੂੰ ਇਹਦੇ ਵਿੱਚ, ਜ਼ਿਆਦਾ ਪਾਉਣ ਦੀ ਜ਼ਰੂਰਤ ਨਹੀਂ। ਜੇ ਨਹੀਂ ਹੈ ਤਾਂ ਤੁਸੀਂ ਇਹਦੇ ਵਿੱਚ 1 ਚਮਚੇ ਦੇ ਕਰੀਬ ਜਿਹੜਾ ਕੋਰਨਫਲਾਵਰ ਆ, ਮਤਲਬ ਕਿ ਥੋੜ੍ਹੇ ਜਿਹੇ ਪਾਣੀ 'ਚ ਮਿਲਾ ਕੇ ਅਤੇ ਉਹ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋਗੇ। ਥੋੜ੍ਹਾ ਜਿਹਾ ਮੈਨੂੰ ਇਹ ਕਾਫੀ ਜ਼ਿਆਦਾ ਸੰਘਣਾ ਲੱਗਿਆ ਅਤੇ ਇਹਦੇ ਵਿੱਚ ਐਡ ਕਰ ਦਾਂਗੇ ਆਪਾਂ ਥੋੜ੍ਹਾ ਜਿਹਾ ਪਾਣੀ। ਪਾਣੀ ਤੁਸੀਂ ਗਰਮ ਵੀ ਐਡ ਕਰ ਸਕਦੇ ਹੋ, ਠੰਡਾ ਵੀ ਕਰ ਸਕਦੇ ਹੋ, ਉਹ ਤੁਹਾਡੀ ਚੁਆਇਸ ਆ। ਗਰਮ ਕਰੋ ਤਾਂ ਜ਼ਿਆਦਾ ਵਧੀਆ। ਅਤੇ ਇਹਨੂੰ ਆਪਾਂ ਪਕਾ ਲਵਾਂਗੇ ਕੁਛ ਦੇਰ ਲਈ, ਜਦ ਤੱਕ ਆਪਣੀ ਜਿਹੜੀ ਗਰੇਵੀ ਹੈ ਚੰਗੀ ਤਰ੍ਹਾਂ ਪੱਕ ਜੂਗੀ। ਗਰੇਵੀ ਪੱਕਣ ਤੋਂ ਬਾਅਦ ਆਪਾਂ ਜਿਹੜੀ ਫਰਾਈ ਕੀਤੀ ਗੋਭੀ ਹੈਗੀ ਅਤੇ ਉਹ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਇਹਨੇ ਕਾਫੀ ਤੇਲ ਰਿਲੀਜ਼ ਕਰਤਾ ਅਤੇ ਹੁਣ ਆਪਾਂ ਜਿਹੜੀ ਇਹ ਗੋਭੀ ਹੈ ਐਡ ਕਰ ਦੇਵਾਂਗੇ। ਇੰਨੀ ਕੁ ਗਰੇਵੀ ਰਹਿਣੀ ਜ਼ਰੂਰੀ ਹੈਗੀ ਤਾਂ ਕਿ ਜਿਹੜੀ ਗੋਭੀ ਦੇ ਉੱਪਰ ਜਿਹੜੀ ਗਰੇਵੀ ਹੈ ਚੰਗੀ ਤਰ੍ਹਾਂ ਫੁੱਲਾਂ ਦੇ ਉੱਪਰ ਕਵਰ ਹੋ ਜਾਵੇ। ਤਾਂ ਜਦੋਂ ਫਲੇਵਰ ਜਾਊਗਾ ਗੋਭੀ ਦੇ ਅੰਦਰ, ਫੇਰ ਹੀ ਜਿਹੜਾ ਉਹ ਟੇਸਟ ਆਊਗਾ ਸੌਸਾਂ ਵਗੈਰਾ ਦਾ, ਅਤੇ ਉਹ ਖਾਣ ਦੇ ਵਿੱਚ ਬਹੁਤ ਜ਼ਿਆਦਾ ਚਟਪਟੀ ਬਣ ਕੇ ਤਿਆਰ ਹੁੰਦੀ ਹੈਗੀ। ਅਤੇ ਇਹਨੂੰ ਆਪਾਂ ਫੁੱਲ ਫਲੇਮ ਅੱਗ ਦੇ ਉੱਪਰ ਹੀ 1-2 ਮਿੰਟ ਮਤਲਬ ਕਿ ਮਿਕਸ ਕਰ ਲਵਾਂਗੇ, ਗੋਭੀ ਨੂੰ ਪਕਾ ਲਵਾਂਗੇ ਨਾਲ ਹੀ ਮਸਾਲਿਆਂ ਦੇ। ਅਤੇ ਚੰਗੀ ਤਰ੍ਹਾਂ ਮਤਲਬ ਕਿ ਕੋਟ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋਗੇ ਜਿਹੜਾ ਗਰੇਵੀ ਹੈ ਚੰਗੀ ਤਰ੍ਹਾਂ ਮਿਕਸ ਹੋ ਗਈ ਇਹਦੇ ਵਿੱਚ, ਬਿਲਕੁਲ ਵੀ ਮਤਲਬ ਕਿ ਤੁਹਾਨੂੰ ਨਹੀਂ ਦਿਖ ਰਹੀ ਹੋਊਗੀ। ਅਤੇ ਗੋਭੀ ਦੇ ਉੱਪਰ ਕੋਟ ਹੋਣ ਦੇ ਨਾਲ ਵਧੀਆ ਫਲੇਵਰ ਹੈ ਜਿਹੜੇ ਇਹਦੇ ਉੱਪਰ ਚਲੇ ਗਏ। ਅਤੇ ਹੁਣ ਇਹਦੇ ਉੱਤੇ ਆਪਾਂ ਐਡ ਕਰ ਦੇਵਾਂਗੇ ਹਰਾ ਪਿਆਜ਼, ਗੈਸ ਨੂੰ ਕਰ ਦੇਵਾਂਗੇ ਬੰਦ ਅਤੇ ਇਹਨੂੰ ਕਰ ਲਵਾਂਗੇ ਮਿਕਸ ਅਤੇ ਗਰਮ ਗਰਮ ਆਪਾਂ ਗਰਮੋ ਗਰਮ ਇਹਨੂੰ ਆਪਾਂ ਸਰਵ ਕਰ ਸਕਦੇ ਹੈਗੇ। ਅਤੇ ਬਹੁਤ ਹੀ ਜ਼ਿਆਦਾ ਟੇਸਟੀ ਚਿੱਲੀ ਗੋਭੀ ਜਿਹੜੀ ਆਪਣੀ ਬਣ ਕੇ ਤਿਆਰ ਹੋ ਗਈ ਹੈਗੀ। ਇਹ ਰੈਸਪੀ ਨੂੰ ਟਰਾਈ ਜ਼ਰੂਰ ਕਰਨਾ, ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਇੱਕ ਵਾਰੀ ਬਣਾ ਕੇ ਬੱਚਿਆਂ ਨੂੰ ਦੇਣਾ ਮੇਰੇ ਤਰੀਕੇ ਨਾਲ, ਬਹੁਤ ਵਧੀਆ ਲੱਗਦੀ ਹੈਗੀ। ਇੱਕ ਵਾਰ ਤੁਸੀਂ ਬਣਾ ਲਈ ਤਾਂ ਵਾਰ-ਵਾਰ ਇਸੇ ਤਰੀਕੇ ਨਾਲ ਹੀ ਬਣਾਓਗੇ, ਬਹੁਤ ਜ਼ਿਆਦਾ ਵਧੀਆ ਟੇਸਟੀ ਲੱਗਦੀ ਹੈ ਅਤੇ ਰੈਸਟੋਰੈਂਟ ਤੋਂ ਜਿਹੜੀ ਇਹ ਚੀਜ਼ ਖਰੀਦਣੀ ਬੰਦ ਕਰ ਦੇਵੋਗੇ। ਅਤੇ ਕਿਉਂਕਿ ਇੰਨੀ ਜ਼ਿਆਦਾ ਟੇਸਟੀ ਘਰ ਦੇ ਵਿੱਚ ਹੀ ਆਪਾਂ ਸਾਫ਼ ਸੁਥਰੇ ਤਰੀਕੇ ਨਾਲ ਜਿਹੜੀ ਚਿੱਲੀ ਗੋਭੀ ਬਣਾ ਸਕਦੇ ਹੈਗੇ। ਬਣਾ ਕੇ ਜ਼ਰੂਰ ਟਰਾਈ ਕਰਨਾ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਲਦੀ ਮਿਲਦੇ ਹਾਂ ਨਵੀਂ ਹੋਰ ਰੈਸਪੀ ਲੈ ਕੇ, ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।